ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਬਾਜਾਖਾਨਾ, ਬਾਜਾਖਾਨਾ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ 'ਚ ਪੈਂਦਾ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਸਿੱਧਾ ਹਾਈਵੇ ਹੈ ਤੇ ਉਸ ਹਾਈਵੇ ਦੇ ਉੱਤੇ ਸਰਪੰਚ ਵੀਰ ਸਿੰਘ ਡੇਅਰੀ ਫਾਰਮ ਹੈ। ਬਾਈ ਸੰਦੀਪ ਇੱਥੇ ਵਪਾਰ ਦਾ ਕੰਮ ਕਰਦਾ ਹੈ ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਮੱਝ ਦਿਖਾਉਣੀ ਹੈ, ਇੱਕ ਝੋਟੀ ਦਿਖਾਉਣੀ ਹੈ ਜਿਹੜੀ ਬਿਲਕੁਲ ਤਾਜ਼ੀ ਸੂਈ ਹੈ। ਪਰ ਨਾਲ ਹੀ ਇੱਕ ਗੱਲ ਐਡ ਕਰਦੇ ਹਾਂ ਦੋਸਤੋ ਵੀ ਇੱਕ ਗੱਡੀ ਬਾਹਰ ਲਾਈ ਵੀ ਹੈ ਜਿਹੜੀ, ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਹਰੇਕ ਮਹੀਨੇ ਇੱਥੋਂ ਮੱਝਾਂ ਜਿਹੜੀਆਂ ਉਹ ਵਿਕਰੀ ਵਾਸਤੇ ਵੇਖ ਕੇ ਇੱਥੋਂ ਬਾਹਰ ਜਾਂਦੀਆਂ ਅਦਰ ਸਟੇਟ ਦੇ ਵਿੱਚ। ਉਹ ਗੱਡੀ ਵੀ ਅੱਜ ਲੋਡ ਹੋਣੀ ਹੈ, ਗੱਡੀ ਇੱਧਰ ਬਾਹਰ ਲਾਈ ਵੀ ਹੈ, ਮੱਝਾਂ ਅੰਦਰ ਖੜੀਆਂ, ਕੁਛ ਮੱਝਾਂ ਬਾਹਰ ਵੀ ਹੈ। ਪਰ ਜਿਹੜੀ ਅੱਜ ਦੀ ਵੀਡੀਓ ਇਹਦੇ 'ਚ ਇੱਕ ਹੀ ਝੋਟੀ ਤੁਹਾਨੂੰ ਵਿਕਰੀ ਵਾਲੇ ਪੱਖ ਤੋਂ ਦਿਖਾਊਂਗਾ, ਬਾਕੀ ਵਿਕੀਆਂ ਹੋਈਆਂ ਮੱਝਾਂ ਜਿਹੜੀ ਗੱਡੀ ਲੋਡ ਹੋਣੀ ਉਹ ਵੀਡੀਓ ਜਦੋਂ ਆਪਣੀ ਚੱਲੀ ਜਾਊਗੀ ਤੇ ਵਿੱਚ ਉਹ ਵੀ ਸ਼ਾਰਟ ਲਾ ਦਿਆਂਗੇ, ਮੱਝਾਂ ਜਿਹੜੀਆਂ ਲੋਡ ਹੋ ਕੇ ਅੱਗੇ ਚਲੀਆਂ ਜਾਣਗੀਆਂ। ਇਸ ਸਾਈਡ ਦੇ ਉੱਤੇ ਵੀ ਮੱਝਾਂ ਤੁਸੀਂ ਦੇਖੋਗੇ ਬਹੁਤ ਸਾਰੀਆਂ। ਇਹ ਇੱਥੇ ਇਹਨਾਂ ਦਾ ਵਪਾਰ ਦਾ ਕੰਮ ਆ ਤੇ ਬਹੁਤ ਪਸ਼ੂ ਹੁੰਦੇ ਆ, ਹਰੇਕ ਵੀਡੀਓ ਦੇ ਵਿੱਚ ਇਹ ਗੱਲ ਦਾ ਜ਼ਿਕਰ ਕਰੀਦਾ। ਆਓ ਮਿਲੀਏ ਬਾਈ ਨੂੰ। ਦੱਸੋ ਮੱਝ ਤੁਸੀਂ ਆਪਦੀ ਤਸੱਲੀ ਨਾਲ ਤੇ ਆਪਦੀ ਸਮਝ ਨਾਲ ਖਰੀਦਿਓ। ਇਹ ਤਾਜੀ ਸੂਈ ਝੋਟੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਊਂਗਾ। ਆਓ ਇਨਫੋਰਮੇਸ਼ਨ ਬਾਈ ਤੋਂ ਲੈਂਦੇ ਆ। ਸੰਦੀਪ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਸੰਦੀਪ ਬਾਈ, ਅੱਜ ਇਹ ਝੋਟੀ ਆਪਾਂ ਦਿਖਾਵਾਂਗੇ, ਵੈਸੇ ਇਹ ਦੱਸਿਓ ਵੀ ਗੱਡੀ ਜਿਹੜੀ ਲੋਡ ਕਰ ਰਹੇ ਹੋ ਕਿਹੜੇ ਏਰੀਏ 'ਚ ਜਾ ਰਹੀ ਹੈ?
ਇਹ ਜੀ ਆਪਣਾ ਮੁਰਾਦਾਬਾਦ ਜੀ, ਯੂਪੀ 'ਚ।
ਮੁਰਾਦਾਬਾਦ ਜਾਣੀ ਹੈ।
ਹਾਂਜੀ ਹਾਂਜੀ।
ਠੀਕ ਹੈ, ਕਿੰਨੀਆਂ ਮੱਝਾਂ ਅੱਜ ਗੱਡੀ 'ਚ ਜਾਣੀਆਂ?
ਇਹ ਛੇ ਮੱਝਾਂ ਜੀ।
ਛੇ ਮੱਝਾਂ ਜਾਣੀਆਂ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਇਹ ਅੱਗੇ ਫਿਰ ਇਹਨਾਂ ਦਾ ਡੇਅਰੀ ਫਾਰਮ ਦਾ ਹੀ ਕੰਮ ਹੈ?
ਨਹੀਂ, ਇਹਨਾਂ ਦਾ ਸੇਲ ਪਰਚੇਜ ਦਾ ਕੰਮ ਹੈ ਜੀ।
ਅੱਛਾ, ਇੱਥੋਂ ਲਿਜਾ ਕੇ ਉੱਥੇ ਫਿਰ ਇਹ ਵੇਚਦੇ ਵੀ ਹੈ।
ਹਾਂਜੀ
ਠੀਕ ਹੈ। ਸੋ ਮੁਰਾਦਾਬਾਦ ਦੋਸਤੋ ਇਹ ਮੱਝਾਂ ਜਾਣੀਆਂ ਵਿਕ ਕੇ।
ਗਾਂਵ ਰਾਮਪੁਰ ਆਇਆ।
ਬਾਈ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸਿਓ।
ਨਾਮ ਜੀ ਮੇਰਾ ਅਖਤਰ ਹਾਜੀ ਹੈ ਜੀ।
ਕਿਹੜੇ ਏਰੀਏ ਤੋਂ ਆਏ ਹੋ ਤੁਸੀਂ?
ਰਾਮਪੁਰ ਆਇਆ, ਗਾਂਵ ਕੋਟ, ਜ਼ਿਲ੍ਹਾ ਮੁਰਾਦਾਬਾਦ।
ਠੀਕ ਹੈ, ਉੱਥੇ ਫਿਰ ਵਪਾਰ ਦਾ ਕੰਮ ਕਰਦੇ ਹੋ, ਪਸ਼ੂ ਵੇਚ ਦਿੰਦੇ ਹੋ ਜਾ ਕੇ?
ਜੀ ਜੀ ਹਾਂ, ਸੇਲ ਪਰਚੇ का काम अपना।
ਠੀਕ ਹੈ, ਇੱਥੋਂ ਲੈ ਕੇ ਜਾ ਰਹੇ ਹੋ ਅੱਜ ਛੇ ਮੱਝਾਂ?
छः मज्जे लेके आ रहे हैं।
ਠੀਕ ਹੈ, ਕਦੋਂ ਆਏ ਸੀ ਤੁਸੀਂ ਇੱਥੇ?
परसों आए थे जी।
ਪਰਸੋਂ ਆਏ ਸੀ, ਛੇ ਮੱਝਾਂ ਸਿਲੈਕਟ ਕਰ ਲਈਆਂ, ਹੁਣ ਉਹ ਗੱਡੀ 'ਚ ਲੋਡ ਕਰਕੇ ਲੈ ਚੱਲਿਓ। ਠੀਕ ਹੈ।
ठीक है जी।
ਅੱਛਾ ਸੰਦੀਪ ਬਾਈ, ਗੱਡੀ ਲੋਡ ਹੋ ਜਾਣੀ ਹੈ, ਦਿਨ ਬਿਲਕੁਲ ਢਲਿਆ ਹੋਇਆ, ਸ਼ਾਮ ਦਾ ਟਾਈਮ ਹੈ।
ਹਾਂਜੀ ਹਾਂਜੀ
ਜਿਹੜੀ ਅੱਜ ਝੋਟੀ ਆਪਾਂ ਵਿਕਾਊ ਹੁਣ ਦਿਖਾਵਾਂਗੇ ਭਰਾਵਾਂ ਵਾਸਤੇ, ਇਹ ਕਿੰਨਵਾਂ ਸੂਆ ਸੂਈ ਹੈ?
ਹਾਂਜੀ ਹਾਂਜੀ। ਇਹ ਦੂਜਾ ਸੂਆ ਜੀ।
ਸੂਈ ਕਦੋਂ ਕਾ ਇਹ?
ਸੂਈ ਇਹ ਸੁਬਾਹ ਸੂਈ ਹੈ ਜੀ।
ਸੁਬਾਹ ਸੂਈ ਹੈ।
ਹਾਂਜੀ, ਬੱਚਾ ਕੱਟੀ ਹੈ ਜੀ।
ਬੱਚਾ ਕੀ ਦਿੱਤਾ ਬਾਈ? ਬੱਚਾ ਕੱਟੀ ਦਿੱਤੀ ਹੈ।
ਹਾਂਜੀ।
ਅੱਛਾ, ਸੁਬਾਹ ਦੀ ਸੂਈ ਹੈ, ਸ਼ਾਮ ਦਾ ਟਾਈਮ ਹੈ, ਵੀਡੀਓ ਬਣਾ ਰਹੇ ਆ, ਤੇ ਇਹਦਾ ਦੁੱਧ ਫਿਰ ਚੋਇਆ ਕੁਛ ਜਾਂ ਭਰੇ ਹਵਾਨੇ ਚ ਹੈ?
ਇਹਦਾ ਜੀ ਮੰਨ ਕੇ ਚੱਲੋ ਬੱਚੇ ਨੂੰ ਚੰਘਾ ਕੇ ਵੀ ਚਾਰ ਸਾਢੇ ਚਾਰ ਕਿਲੋ ਨੂੰ ਅਸੀਂ ਸੁਬਾਹ ਕੱਢਿਆ ਹੈ ਦੁੱਧ।
ਹੂੰ ਸੁਬਾਹ ਇੰਨਾ ਦੁੱਧ ਚੋਤਾ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਰੇਟ ਇਹਦਾ ਕੀ ਰਹਿਣਾ ਸੰਦੀਪ ਬਾਈ?
ਰੇਟ ਬਾਈ ਫੋਨ।
ਰੇਟ ਫੋਨ ਤੇ ਰਹੂਗਾ।
ਹਾਂਜੀ।
ਠੀਕ ਹੈ। ਸੋ ਦੋਸਤੋ ਇਹ ਤੁਹਾਨੂੰ ਝੋਟੀ ਤੋਰ ਕੇ ਦਿਖਾਉਣੇ ਆ, ਤੋਰ ਦੇ ਬਾਈ। ਸੋ ਦੋਸਤੋ ਝੋਟੀ ਤੋਰ ਕੇ ਦਿਖਾਉਣਾ ਹੈ ਤੁਹਾਨੂੰ, ਦੂਜਾ ਸੂਆ, ਅੱਜ ਸੁਬਾਹ ਹੀ ਸੂਈ ਹੈ। ਸੂਈ ਦੀ ਵੀਡੀਓ ਮੇਰੇ ਕੋਲ ਵੀ ਹੈ, ਬਾਕੀ ਤੁਸੀਂ ਵੇਖ ਭਰਾ ਤੋਂ ਹੀ ਲੈਣੀ ਹੈ ਵੀਡੀਓ ਪ੍ਰੋਪਰ, ਕਿਉਂਕਿ ਜੇਰ ਕੰਪਲੀਟ ਬਾਈ ਕਹਿੰਦਾ ਪੈ ਗਈ ਸੀ। ਇਧਰੋਂ ਗੱਡੀ 'ਚ ਚੜਾ ਲਓ ਬਾਈ ਮੱਝਾਂ, ਨਾਲ ਇਹ ਮੱਝਾਂ ਵੀ ਦੋਸਤੋ ਲੋਡ ਹੋ ਰਹੀਆਂ, ਦੇਖ ਸਕਦੇ ਹੋ ਤੁਸੀਂ। ਅੰਦਰ ਵੀ ਮੱਝ ਇੱਕ ਪਹੁੰਚ ਗਈ ਆ, ਦੂਜੀਆਂ ਜਿਹੜੀਆਂ ਉਹ ਚੜ ਜਾਣਗੀਆਂ। ਇਹ ਝੋਟੀ ਮੇਨ ਆਪਾਂ ਦਿਖਾ ਰਹੇ ਹਾਂ ਕਿਉਂਕਿ ਜਿਹੜੇ ਨਗ ਵਿਕ ਚੁੱਕੇ ਉਹ ਦਿਖਾਉਣ ਦਾ ਕੋਈ ਮਤਲਬ ਨਹੀਂ ਬਣਦਾ। ਵਿਕਰੀ ਵਾਸਤੇ ਇੱਕ ਹੀ ਮੱਝ, ਇੱਕ ਹੀ ਝੋਟੀ ਅੱਜ ਤੁਹਾਨੂੰ ਦਿਖਾਉਣੀ। ਬੜਾ ਸਾਫ ਸੁਥਰਾ ਇਹਦਾ ਹਵਾਨਾ ਹੈ, ਉੱਤੋਂ ਚੌਰਸ ਬਿਲਕੁਲ ਪੁੜਿਆਂ ਦੀ। ਬਾਈ ਰੋਕੀ ਮਾੜਾ ਸੰਦੀਪ, ਤੁਹਾਨੂੰ ਮੈਂ ਇਹਦੇ ਦੱਸੋ ਥਣ ਦਿਖਾਵਾਂ, ਜੇ ਤੁਹਾਨੂੰ ਇਹ ਥਣਾਂ ਤੋਂ ਵੀ ਪਸੰਦ ਆਊ। ਇਸੇ ਤਰ੍ਹਾਂ ਅਗਾੜੀ ਤੇ ਪਿਛਾੜੀ ਤੁਸੀਂ ਥਣ ਦੇਖੋ। ਮੈਂ ਦੂਜੀ ਸਾਈਡ ਤੋਂ ਵੀ ਇੱਕ ਵਾਰ ਤੁਹਾਨੂੰ ਦਿਖਾ ਦਿੰਦਾ। ਚੰਗੀ ਮੱਝ ਤੇ ਨਾਲ ਬੱਚਾ ਵੀ ਕੱਟੀ, ਸੋ ਬਿਲਕੁਲ ਪੱਧਰ ਝੋਟੀ ਹੈ ਤੇ ਤਾਜੀ ਸੂਈ ਵੀ ਹੈ। ਇਸ ਕੱਟੀ ਨੂੰ ਇਹਨੇ ਜਨਮ ਦਿੱਤਾ ਹੈ। ਸ਼ਰੀਫ ਹੈ ਸੁਭਾਅ ਦੀ, ਤੁਸੀਂ ਖੜੀ ਦੇਖ ਸਕਦੇ ਹੋ। ਮੂੰਹ ਮੱਥਾ ਤੁਹਾਨੂੰ ਇੱਕ ਵਾਰ ਮੈਂ ਇਹਦਾ ਦਿਖਾਉਣਾ। ਸੋ ਇਸ ਤਰ੍ਹਾਂ ਦਾ ਦੱਸੋ ਸਿੰਗ, ਬਿਊਟੀ ਝੋਟੀ ਦੀ ਦੇਖੋ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਇਹ ਝੋਟੀ ਬਾਈ ਸੰਦੀਪ ਕੋਲ ਸਰਪੰਚ ਵੀਰ ਸਿੰਘ ਡੇਅਰੀ ਫਾਰਮ ਬਾਜੇਖਾਨੇ 'ਚ ਵਿਕਰੀ ਵਾਲੀ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।